ਯੂਹੰਨਾ ਦੀ ਕਿਤਾਬ ਉਹਦਾ ਚੌਦਾਂ ਨੰਬਰ ਅਧਿਆਇ, ਉਹਦੀ ਬਾਰਾਂ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਕਿ ਜੋ ਮੇਰੇ ਉੱਤੇ ਨਿਹਚਾ ਕਰਦਾ ਹੈ ਸੋ ਇਹ ਕੰਮ ਜਿਹੜੇ ਮੈਂ ਕਰਦਾ ਹਾਂ ਉਹ ਵੀ ਕਰੇਗਾ, ਸਗੋਂ ਇਹਨਾਂ ਨਾਲੋਂ ਵੱਡੇ ਕੰਮ ਕਰੇਗਾ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਆ, ਹਾਸੇ ਮਜ਼ਾਕ ਨਾਲ ਨਹੀਂ ਕਹਿੰਦਾ। ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਆ, ਜਿਹੜਾ ਵੀ ਮੇਰੇ ਉੱਤੇ ਨਿਹਚਾ ਕਰਦਾ, ਅਰਥਾਤ ਪ੍ਰਭੂ ਯਿਸੂ ਮਸੀਹ ਜੀ ਦੇ ਉੱਤੇ ਨਿਹਚਾ ਕਰਦਾ ਆ, ਸੋ ਇਹ ਕੰਮ ਜਿਹੜੇ ਮੈਂ ਕਰਦਾ ਆ, ਅਰਥਾਤ ਜਿਹੜੇ ਕੰਮ ਪ੍ਰਭੂ ਯਿਸੂ ਮਸੀਹ ਜੀ ਨੇ ਕੀਤੇ ਉਹ ਵੀ ਕਰੇਗਾ, ਸਗੋਂ ਇਹਨਾਂ ਨਾਲੋਂ ਇਹਨਾਂ ਨਾਲੋਂ ਏਦਾਂ ਕਰੋ, ਜਿਹੜੇ ਛੋਲੇ ਮੂੰਹ ਚ ਪਾਏ ਥੋੜੀ ਦੇਰ ਲਈ ਕੱਢ ਦਿਓ। ਇਹਨਾਂ ਨਾਲੋਂ ਦੇਖਿਆ, ਇਹਦਾ ਮਤਲਬ ਪਾਏ ਹੋਏ ਸੀ। This is the problem. ਇਹੀ ਸਮੱਸਿਆ ਆ। ਅਸੀਂ ਉੱਕ ਜਾਂਦੇ ਆ, ਖੁੰਝ ਜਾਂਦੇ ਆ ਤੇ ਫਿਰ ਕਹਿੰਦੇ ਗੱਲ ਨਹੀਂ ਬਣਦੀ। ਜਦ ਗੱਲ ਸੁਣਨੀ ਨਹੀਂ ਤੇ ਗੱਲ ਬਣਨੀ ਕਿੱਦਾਂ? ਤੁਸੀਂ ਬੈਠੇ ਕਿੱਥੇ ਹੋ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਤੁਸੀਂ ਇਹ ਨਾ ਸੋਚੋ ਤੁਸੀਂ ਖੋਜੇਵਾਲ ਵਿੱਚ ਬੈਠੇ ਹੋਏ ਹੋ। ਤੁਸੀਂ ਇਹ ਨਾ ਸੋਚੋ ਤੁਸੀਂ ਸਧਾਰਨ ਇੱਕ ਸ਼ੈੱਡ ਦੇ ਹੇਠਾਂ ਦਰੀਆਂ ਤੇ ਬੈਠੇ ਹੋਏ ਹੋ। ਚੇਤਾ ਰੱਖਿਆ ਕਰੋ, ਸ਼ਬਦ ਹੀ ਪਰਮੇਸ਼ਵਰ ਹੈ। ਤੁਸੀਂ ਸ਼ਬਦ ਦੀ ਹਜ਼ੂਰੀ ਵਿੱਚ ਬੈਠੇ ਹੋ, ਸ਼ਬਦ ਦੇਹਧਾਰੀ ਹੋਇਆ ਤੇ ਉਹਦਾ ਨਾਮ ਯਿਸੂ ਰੱਖਿਆ ਗਿਆ। ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਉਸ ਪਰਮੇਸ਼ਵਰ ਦੀ ਹਜ਼ੂਰੀ 'ਚ ਜਿਹਦੇ ਲਈ ਤੁਸੀਂ ਤਰਸਦੇ ਰਹਿੰਦੇ ਹੋ ਕਿ ਜੇ ਕਿਤੇ ਮੈਨੂੰ ਮਿਲ ਜੇ ਤੇ ਮੈਂ ਰੋ ਰੋ ਕੇ ਹਾਲ ਸੁਣਾਵਾਂ। ਉਹ ਪਰਮੇਸ਼ਵਰ ਜੇ ਕਿਤੇ ਮੈਨੂੰ ਮਿਲ ਜੇ ਤੇ ਮੈਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਰ ਲਵਾਂ। ਉਹ ਪਰਮੇਸ਼ਵਰ ਜੇ ਮੈਨੂੰ ਮਿਲ ਜਵੇ ਤਾਂ ਮੈਂ ਆਪਣੇ ਦੁੱਖ ਉਹਨੂੰ ਦੱਸਾਂ ਤੇ ਮੈਂ ਉਹਦੇ ਕੋਲੋਂ ਬਰਕਤ ਲੈ ਲਵਾਂ। ਤੇ ਜਦੋਂ ਤੁਸੀਂ ਉਹਦੀ ਹਜ਼ੂਰੀ ਦੇ ਵਿੱਚ ਬੈਠਦੇ ਹੋ ਤਾਂ ਤੁਸੀਂ ਮਹਿਸੂਸ ਹੀ ਨਹੀਂ ਕਰ ਪਾਉਂਦੇ ਉਹਨੂੰ। ਉਹ ਸਾਡੇ ਦਰਮਿਆਨ ਆ, ਮੌਜੂਦ ਆ ਇੱਥੇ, ਔਰ ਉਹ ਪਰਖ ਰਿਹਾ ਆ ਤੁਹਾਡੇ ਦਿਲਾਂ ਨੂੰ, ਉਹ ਜਾਂਚ ਰਿਹਾ ਆ ਤੁਹਾਡੇ ਗੁਰਦਿਆਂ ਨੂੰ ਕਿ ਕਿੰਨਾ ਕੁ ਇਹਨਾਂ ਨੂੰ ਪ੍ਰੇਮ ਆ ਮੇਰੇ ਨਾਲ, ਕਿੰਨੀ ਕੁ ਚੇਤਨਾ ਆ ਇਹਨਾਂ ਦੇ ਅੰਦਰ।
ਦੇਖਿਓ ਕਿਤੇ ਉਹਦੀ ਪਰਖ ਦੇ ਵਿੱਚ ਫੇਲ ਨਾ ਹੋ ਜਿਓ, ਤੁਹਾਡਾ ਪ੍ਰੇਮ ਜ਼ਾਹਿਰ ਹੋ ਜਵੇ, ਤੁਹਾਡਾ ਪ੍ਰੇਮ ਜਿੱਤ ਜਾਵੇ ਤੇ ਅੱਜ ਬਰਕਤ ਲੈ ਕੇ ਹੀ ਜਾਇਓ। ਹਾਲੇਲੂਇਆ, ਹਾਲੇਲੂਇਆ। ਅੱਜ ਬਰਕਤ ਲੈ ਕੇ ਹੀ ਜਾਣੀ ਆ, ਕਿਉਂਕਿ ਬਰਕਤ ਦੇਣ ਵਾਲਾ ਮੌਜੂਦ ਆ। ਹਾਲੇਲੂਇਆ। ਪਰ ਇਹ ਵੀ ਚੇਤੇ ਰੱਖਿਓ, ਇੱਕ ਬਰਕਤ ਖੋਹਣ ਨੂੰ ਵੀ ਤਿਆਰ ਬੈਠਾ ਆ। ਤੁਸੀਂ ਉਹਨੂੰ ਨਹੀਂ ਫਤਿਹਮੰਦ ਹੋਣ ਦੇਣਾ, ਪਰ ਤੁਸੀਂ ਫਤਿਹਮੰਦ ਹੋਣਾ ਆ, ਪਰਮੇਸ਼ਵਰ ਤੋਂ ਬਰਕਤ ਲੈਣੀ ਆ। ਹਾਲੇਲੂਇਆ। ਔਰ ਕਹਿੰਦਾ ਮੈਂ ਤੁਹਾਨੂੰ ਸੱਚ ਸੱਚ ਆਖਦਾ, ਜਿਹੜਾ ਵੀ ਮੇਰੇ ਉੱਤੇ ਨਿਹਚਾ ਕਰਦਾ, ਸੋ ਉਹ ਕੰਮ ਜਿਹੜੇ ਪ੍ਰਭੂ ਯੀਸੂ ਮਸੀਹ ਜੀ ਨੇ ਕੀਤੇ ਉਹ ਕਰਦਾ, ਸਗੋਂ ਇਹਨਾਂ ਨਾਲੋਂ ਵੀ ਵੱਡੇ ਕੰਮ, ਇਹਨਾਂ ਨਾਲੋਂ ਵੀ, ਇਹਨਾਂ ਨਾਲੋਂ ਵੀ ਵੱਡੇ ਕੰਮ ਕਰੇਗਾ। ਹਾਲੇਲੂਇਆ। ਤਾਂ ਕਹੋ ਅੱਜ ਮੈਂ ਵੱਡੇ ਵੱਡੇ ਕੰਮਾਂ ਨੂੰ ਵੇਖਾਂਗਾ। ਅੱਜ ਯੀਸੂ ਨਾਮ 'ਚ ਮੈਂ ਵੱਡੇ ਵੱਡੇ ਕੰਮਾਂ ਨੂੰ ਵੇਖਾਂਗਾ। ਅੱਜ ਯੀਸੂ ਮਸੀਹ ਦੇ ਨਾਮ ਦੇ ਵਿੱਚ ਇੱਥੇ ਵੱਡੇ ਵੱਡੇ ਕੰਮ ਹੋਣਗੇ। ਅੱਜ ਮੇਰੇ ਜੀਵਨ 'ਚ ਵੱਡੇ ਵੱਡੇ ਕੰਮ ਹੋਣਗੇ। ਮੈਂ ਵੱਡੀਆਂ ਵੱਡੀਆਂ ਗਵਾਹੀਆਂ ਦਾ ਗਵਾਹ ਬਣਾਂਗਾ। ਮੇਰੇ ਜੀਵਨ ਦੇ ਵਿੱਚ ਵੱਡੀਆਂ ਗਵਾਹੀਆਂ ਹੋਣਗੀਆਂ। ਅੱਜ ਇੱਥੇ ਵੱਡੇ ਵੱਡੇ ਕੰਮ ਹੋਣਗੇ। ਆਮੇਨ, ਹਾਲੇਲੂਇਆ। ਪਹਿਲਾ ਕੁਰਿੰਥੀਆਂ ਉਹਦਾ ਦੋ ਨੰਬਰ ਅਧਿਆਏ ਉਹਦੀ ਚਾਰ ਨੰਬਰ ਪੰਕਤੀ ਚ ਇਦਾਂ ਲਿਖਿਆ, ਅਤੇ ਮੇਰਾ ਬਚਨ ਅਤੇ ਮੇਰਾ ਪ੍ਰਚਾਰ ਗਿਆਨ ਦੀਆਂ ਮਨਾਉਣ ਵਾਲੀਆਂ ਗੱਲਾਂ ਦੇ ਨਾਲ ਨਹੀਂ, ਸਗੋਂ ਆਤਮਾ ਅਤੇ ਸਮਰੱਥਾ ਦੇ ਪ੍ਰਮਾਣ ਨਾਲ ਸੀ। ਪ੍ਰਭੂ ਦਾ ਦਾਸ ਕੀ ਕਹਿ ਰਿਹਾ ਆ? ਕਹਿੰਦਾ ਜਿਹੜਾ ਮੈਂ ਬਚਨ ਕਰਦਾ ਆ, ਜਿਹੜਾ ਮੈਂ ਪ੍ਰਚਾਰ ਕਰਦਾ ਆ, ਉਹ ਸਿਰਫ ਗਿਆਨ ਦੀਆਂ ਗੱਲਾਂ ਨੂੰ ਮਨਾਉਣ ਦੇ ਲਈ ਨਹੀਂ ਆ। ਕਾਹਦੇ ਨਾਲ ਆ? ਪਰਮੇਸ਼ਵਰ ਦੇ ਆਤਮਾ ਅਤੇ ਸਮਰੱਥਾ ਦੇ ਪ੍ਰਮਾਣ ਨਾਲ। ਪ੍ਰਮਾਣ ਕੀ ਹੁੰਦਾ ਆ? ਪ੍ਰੂਫ। ਪ੍ਰਮਾਣ ਹੋਣਾ, ਯਕੀਨਨ ਉਹ ਕੰਮ ਨੂੰ ਅਸੀਂ ਦੇਖ ਲੈਣਾ ਅੱਖਾਂ ਦੇ ਨਾਲ ਪੂਰਾ ਹੋਇਆ। ਤਾਂ ਪ੍ਰਭੂ ਦਾ ਦਾਸ ਕਹਿੰਦਾ ਮੈਂ ਸਿਰਫ ਉਹ ਗੱਲਾਂ ਜਿਹੜੀਆਂ ਮੈਂ ਪੜ੍ਹੀਆਂ ਆ ਤੇ ਤੁਹਾਨੂੰ ਸਿਖਾਉਣਾ ਆ ਜਾਂ ਸੁਣਾਉਂਦਾ ਆ, ਸਿਰਫ ਉਹਨਾਂ ਗੱਲਾਂ ਨੂੰ ਮਨਾਉਣ ਦੇ ਲਈ ਨਹੀਂ ਆ ਮੇਰਾ ਪ੍ਰਚਾਰ, ਪਰ ਕਹਿੰਦਾ ਮੈਂ ਉਹਨਾਂ ਗੱਲਾਂ ਦਾ ਪ੍ਰਮਾਣ ਵੀ ਦਿੱਤਾ ਆ ਤੁਹਾਨੂੰ। ਜੇਕਰ ਵਚਨ ਦੇ ਵਿੱਚ ਲਿਖਿਆ ਆ ਕਿ ਤੁਹਾਡੇ ਹੱਥ ਰੱਖਣ ਦੇ ਨਾਲ ਰੋਗੀ ਚੰਗੇ ਹੋਣਗੇ, ਤਾਂ ਪ੍ਰਭੂ ਦਾ ਚੇਲਾ ਕਹਿੰਦਾ, ਮੈਂ ਹੱਥ ਰੱਖੇ, ਰੋਗੀ ਚੰਗੇ ਹੋਏ, ਤੁਹਾਡੀਆਂ ਅੱਖਾਂ ਨੇ ਦੇਖੇ। ਕਹਿੰਦਾ, ਮੈਂ ਆਤਮਾ ਸਮਰੱਥਾ ਦੇ ਪ੍ਰਮਾਣ ਦੇ ਨਾਲ ਉਹ ਪ੍ਰਚਾਰ ਕੀਤਾ। ਅੱਜ ਵੀ ਤੁਸੀਂ ਸਿਰਫ ਇਸ ਵਚਨ ਨੂੰ ਨਹੀਂ ਸੁਣੋਗੇ, ਪਰ ਤੁਸੀਂ ਇੱਥੇ ਇਸ ਵਚਨ ਦੇ ਪ੍ਰਮਾਣ ਨੂੰ ਵੇਖੋਗੇ ਪਰਮੇਸ਼ਵਰ ਦੇ ਆਤਮਾ ਦੇ ਸਮਰਥ ਦੇ ਦੁਆਰਾ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਰਾਜ ਗੱਲਾਂ ਬਾਤਾਂ ਦਾ ਨਹੀਂ ਆ, ਪਰਮੇਸ਼ਵਰ ਦਾ ਰਾਜ ਸਮਰੱਥਾ ਦਾ ਰਾਜ ਆ। ਉਹ ਸਿਰਫ ਗੱਲੀਂ ਬਾਤੀਂ ਨਹੀਂ ਕੰਮ ਹੁੰਦੇ, ਹਕੀਕਤ ਦੇ ਵਿੱਚ ਕੰਮ ਹੁੰਦੇ ਆ ਔਰ ਲੋਕੀ ਗਵਾਹ ਬਣਦੇ ਆ। ਕਿਉਂਕਿ ਜਦੋਂ ਕੁੱਬਾ ਸਿੱਧਾ ਹੁੰਦਾ ਆ ਤੇ ਸਭ ਲੋਕ ਦੇਖਦੇ ਆ ਕਿ ਕੁੱਬਾ ਸੀ, ਇਹ ਸਿੱਧਾ ਹੋ ਗਿਆ। ਔਰ ਉਹ ਕੁੱਬਾ ਜਾਣਦਾ ਆ ਕਿ ਉਹ ਕੁੱਬ ਉਹਦੇ ਕੋਲ ਸੀਗਾ, ਉਹਦੇ ਜਿਸਮ ਦੇ ਅੰਦਰ ਕੁੱਬ ਸੀ, ਉਹ ਕਿੰਨਾ ਦੁਖੀ ਸੀ, ਔਰ ਜਦੋਂ ਸਿੱਧਾ ਹੋ ਗਿਆ ਤੇ ਕਿੰਨਾ ਆਰਾਮ ਆਇਆ ਹੈ ਉਹਨੂੰ। ਸੋ ਪ੍ਰਮਾਣ ਹੋਏਗਾ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਆਤਮਾ ਦੇ ਕੰਮ ਦਾ। ਹਾਲੇਲੂਇਆ।